ਬਹੁਤ ਸੋਹਣਾ ਡਿਜ਼ਾਈਨ ਹੈ। ਦੇਖੋ ਜੀ, ਸ਼ਰਟ ਪੀਸ ਆ ਜਾਏਗਾ ਇਹਦਾ ਔਰ ਇਹ ਆ ਜਾਏਗੀ ਸਲਵਾਰ। ਦੇਖੋ ਜੀ, ਕਿਆ ਬਾਤ ਹੈ। ਨੰਬਰ ਆਪਣੇ ਚੱਲ ਰਹੇ ਨੇ ਸਕਰੀਨ ਤੇ ਜੀ, ਸਕਰੀਨਸ਼ਾਟ ਲੈ ਕੇ ਤੁਸੀਂ ਇਸ ਦਾ ਆਰਡਰ ਬੁੱਕ ਕਰ ਸਕਦੇ ਹੋ ਜੀ। ਸੂਟ ਬਹੁਤ ਸੋਹਣਾ ਆਏ ਨੇ ਜੀ, ਕੱਪੜਾ ਬਹੁਤ ਸੋਹਣਾ ਜੀ, ਪਿਓਰ ਕਾਟਨ ਹੈ ਜੀ ਕੱਪੜਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਉਮੀਦ ਕਰਦਾ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੁਹਾਡਾ ਸਭ ਦਾ ਸਵਾਗਤ ਹੈ ਜੀ ਸਾਡੇ YouTube channel ਤੇ। ਜੇਕਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਬੈਲ ਆਈਕਨ ਤੇ ਕਰ ਦਿਓ ਪ੍ਰੈਸ, ਤਾਂ ਕਿ ਸਾਡੀ ਆਉਣ ਵਾਲੀ ਹਰ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਸਲਵਾਰ ਵਰਕ ਵਾਲੇ ਸੂਟ ਲੈ ਕੇ ਆਏ ਜੀ। ਸੂਟ ਦੇਖ ਸਕਦੇ ਹੋ ਜੀ, ਕੱਲਾ ਕੱਲਾ ਸੂਟ ਤੁਹਾਨੂੰ ਖੋਲ ਕੇ ਦਿਖਾਵਾਂਗੇ ਜੀ। ਲਓ ਜੀ, ਬਿਲਕੁਲ ਡਿਸਕਾਊਂਟ ਰੇਟ ਤੇ ਆਇਆ ਮਾਲ ਜੀ। ਦੇਖੋ ਜੀ, ਇਹ ਅੱਜ ਕੱਲ੍ਹ ਸ਼ਰਟ ਪੀਸ ਜੀ। ਦੇਖੋ ਜੀ, ਕੱਪੜਾ ਬਹੁਤ ਸੋਹਣਾ ਜੀ, ਪਿਓਰ ਕਾਟਨ ਹੈ ਜੀ ਕੱਪੜਾ। ਲਓ ਜੀ, ਔਰ ਇਹ ਆ ਜਾਏਗੀ ਇਹਦੀ ਸਲਵਾਰ। ਦੇਖੋ ਜੀ, ਸਲਵਾਰ ਤੇ ਵਰਕ ਬਹੁਤ ਹੀ ਸੋਹਣਾ ਕੀਤਾ ਹੋਇਆ। ਦੇਖੋ ਜੀ, ਲਓ ਜੀ, ਇਹ ਆ ਜਾਏਗੀ ਇਹਦੀ ਸਲਵਾਰ। ਦੇਖੋ ਜੀ, ਵਰਕ ਦੀ ਸਫਾਈ ਦੇਖੋ ਜੀ, ਔਰ ਕੱਪੜਾ ਦੇਖੋ ਜੀ, ਕੱਪੜਾ ਬਹੁਤ ਪਿਆਰਾ ਜੀ। ਲਓ ਜੀ, ਦੇਖੋ ਜੀ, ਸੂਟ ਬਹੁਤ ਸੋਹਣਾ ਬਣਨਾ ਜੀ। ਦੇਖੋ ਜੀ, ਲਓ ਜੀ, ਇਹਨਾਂ 'ਚ ਕਲਰ ਡਿਜ਼ਾਈਨ ਬਹੁਤ ਆਏ ਨੇ ਆਪਣੇ ਲਵੇ ਜੀ। ਲਓ ਜੀ, ਡਿਜ਼ਾਈਨ ਬਹੁਤ ਸੋਹਣੇ ਸੋਹਣੇ ਆਏ ਨੇ। ਦੇਖੋ ਜੀ, ਲਓ ਜੀ, ਡਿਜ਼ਾਈਨ ਸਾਰੇ ਦਿਖਾਵਾਂਗੇ ਆਪਾਂ ਤੁਹਾਨੂੰ ਜੀ। ਦੇਖੋ, ਲਓ ਜੀ, ਵੀਡੀਓ ਨੂੰ ਪੂਰੀ ਦੇਖਿਓ ਜੀ। ਲਓ ਜੀ, ਔਰ ਰੇਟ ਵੀ ਦੱਸਾਂਗੇ ਨਾਲ ਨਾਲ ਤੁਹਾਨੂੰ। ਲਓ ਜੀ, ਦੇਖੋ ਜੀ, ਪ੍ਰਿੰਟ ਦੇਖੋ, ਕਿਆ ਬਾਤ ਹੈ, ਬਹੁਤ ਸੋਹਣਾ ਪ੍ਰਿੰਟ ਹੈ ਜੀ। ਲਓ ਜੀ, ਔਰ ਇਹ ਆ ਜਾਏਗੀ ਸਲਵਾਰ। ਦੇਖੋ ਜੀ, ਕੰਟਰਾਸਟ ਯੈਲੋ ਕਲਰ ਦੀ। ਲਓ ਜੀ, ਇਹ ਆ ਜਾਏਗੀ ਸਲਵਾਰ। ਦੇਖੋ ਇਹਦੀ, ਸੂਟ ਬਹੁਤ ਸੋਹਣਾ ਬਣਨਾ ਦੇਖੋ ਜੀ, ਔਰ ਕੱਪੜਾ ਵੀ ਬਹੁਤ ਸੋਹਣਾ ਜੀ। ਲਓ ਜੀ, ਔਰ ਇਹ ਮਾਲ ਸਾਰਾ ਬਿਨਾਂ ਦੁਪੱਟੇ ਤੋਂ ਆਇਆ ਜੀ। ਦੇਖੋ ਜੀ, ਬਿਨਾਂ ਦੁਪੱਟੇ ਤੋਂ ਆਇਆ ਮਾਲ ਜੀ। ਰੇਟ ਵੀ ਇਹਦਾ ਬਹੁਤ ਹੀ ਡਿਸਕਾਊਂਟ ਤੇ ਆਇਆ ਜੀ। ਲਓ ਜੀ, ਇਹਨਾਂ 'ਚ ਮਿਲਣਗੇ ਤੁਹਾਨੂੰ ਕਾਫੀ ਕਲਰ ਡਿਜ਼ਾਈਨ। ਦੇਖੋ ਜੀ, ਡਬਲ ਡਬਲ ਪੀਸ ਵੀ ਮਿਲ ਜਾਣਗੇ ਜੀ। ਲਓ ਜੀ, ਪੀਸ ਬਹੁਤ ਆਏ ਨੇ ਆਪਣੇ ਲਵੇ ਇਹਦੇ ਨਾਲ ਦੇ। ਲਓ ਜੀ, ਔਰ ਇੱਕ ਡਿਜ਼ਾਈਨ ਇਹ ਵਾਲਾ ਆਇਆ। ਦੇਖੋ ਜੀ, ਇਸ 'ਚ ਡਿਜ਼ਾਈਨ ਵੀ ਬਹੁਤ ਸੋਹਣਾ ਜੀ। ਦੇਖੋ, ਲਓ ਜੀ, ਕਿਆ ਬਾਤ ਹੈ, ਡਿਜ਼ਾਈਨ ਬਹੁਤ ਸੋਹਣਾ ਜੀ। ਲਓ ਜੀ, ਕਿਆ ਬਾਤ ਹੈ। ਔਰ ਕੱਪੜਾ ਪਿਓਰ ਕਾਟਨ ਹੈ ਜੀ, ਕੰਫਰਟੇਬਲ ਕੱਪੜਾ ਜੀ। ਦੇਖੋ ਜੀ, ਕਿਆ ਬਾਤ ਹੈ। ਇਹ ਆ ਜਾਏਗੀ ਸਲਵਾਰ ਇਹਦੀ। ਦੇਖੋ ਜੀ, ਸੂਟ ਬਹੁਤ ਸੋਹਣਾ ਬਣਨਾ ਜੀ, ਕੱਪੜਾ ਪਿਓਰ ਕਾਟਨ ਹੈ ਜੀ। ਲਓ ਜੀ, ਔਰ ਰੇਟ ਰਹੇਗਾ ਸਿਰਫ ਇਹਦਾ ਚਾਰ ਸੌ ਨੱਬੇ ਰੁਪਏ ਜੀ। ਹਾਂਜੀ, ਰੇਟ ਰਹੇਗਾ ਸਿਰਫ ਚਾਰ ਸੌ ਨੱਬੇ ਰੁਪਏ ਜੀ। ਬਹੁਤ ਹੀ ਲੈਸ ਲੈਸ ਰੇਟ ਨਾਲ ਆਇਆ ਜੀ ਮਾਲ ਇਹ ਵਾਲਾ। ਦੇਖੋ ਜੀ, ਸਿਰਫ ਔਰ ਸਿਰਫ ਚਾਰ ਸੌ ਨੱਬੇ ਰੁਪਏ ਦੇ ਵਿੱਚ ਜੀ। ਕਲਰ ਇਸੇ ਮਿਲਣਗੇ ਹੋਰ ਵੀ ਤੁਹਾਨੂੰ। ਲਓ ਜੀ, ਦੇਖੋ ਜੀ, ਸੂਟ ਬਹੁਤ ਸੋਹਣਾ ਆਏ ਨੇ ਜੀ। ਲਓ ਜੀ, ਨੰਬਰ ਆਪਣੇ ਚੱਲ ਰਹੇ ਨੇ ਸਕਰੀਨ ਤੇ ਜੀ, ਸਕਰੀਨਸ਼ਾਟ ਲੈ ਕੇ ਤੁਸੀਂ ਇਸ ਦਾ ਆਰਡਰ ਬੁੱਕ ਕਰ ਸਕਦੇ ਹੋ ਜੀ। ਲਓ ਜੀ, ਕਿਆ ਬਾਤ ਹੈ, ਬਹੁਤ ਸੋਹਣਾ ਸੋਹਣੇ ਡਿਜ਼ਾਈਨ ਆਏ ਨੇ ਦੇਖੋ ਜੀ। ਔਰ ਇਹ ਅੱਜ ਦੀ ਸਲਵਾਰ ਦੇਖੋ ਜੀ। ਰੇਟ ਰਹੇਗਾ ਸਿਰਫ ਔਰ ਸਿਰਫ ਚਾਰ ਸੌ ਨੱਬੇ ਜੀ। ਹਾਂਜੀ, ਰੇਟ ਰਹੇਗਾ ਸਿਰਫ ਚਾਰ ਸੌ ਨੱਬੇ ਜੀ। ਇਸ ਰੇਂਜ 'ਚ ਬਹੁਤ ਸੋਹਣੇ ਪੀਸ ਨੇ ਜੀ ਇਹ ਵਾਲੇ। ਲਓ ਜੀ, ਦੇਖੋ ਜੀ, ਡਬਲ ਡਬਲ ਪੀਸ ਮਿਲ ਜਾਣਗੇ ਇਹਨਾਂ 'ਚ। ਇੱਕ ਨਾਲ ਤੁਹਾਨੂੰ ਦਸ ਸੂਟ ਕਹੋਗੇ, ਦਸ ਵੀ ਮਿਲ ਜਾਣੇ ਇੱਕ ਨਾਲ ਦੇ। ਮਾਲ ਬਹੁਤ ਆਇਆ ਇਹਦੇ ਨਾਲ ਦਾ ਆਪਣੇ ਲਵੇ ਜੀ। ਲਓ ਜੀ, ਦੇਖੋ ਜੀ, ਡਿਜ਼ਾਈਨ ਦੇਖੋ, ਕਿਆ ਬਾਤ ਹੈ। ਡਿਜ਼ਾਈਨ ਇਹ ਬਹੁਤ ਪਿਆਰਾ ਦੇਖੋ ਜੀ। ਲਓ ਜੀ, ਲਓ ਜੀ, ਜੇਕਰ ਵੀਡੀਓ ਵਧੀਆ ਲੱਗਾ ਤੁਹਾਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਲਓ ਜੀ, ਦੇਖੋ ਜੀ, ਇਹ ਆ ਜਾਏਗੀ ਸਲਵਾਰ ਦੇਖੋ ਜੀ। ਕਲਰ ਇਸੇ ਮਿਲ ਜਾਣਗੇ ਤੁਹਾਨੂੰ ਜੀ। ਦੇਖੋ ਪੀਸ ਬਹੁਤ ਸੋਹਣਾ ਵਾਲਾ ਵੀ ਦੇਖੋ ਜੀ, ਪੀਸ ਬਣੇ ਲੁੱਕ ਦੇਖੋ, ਬਹੁਤ ਸੋਹਣਾ ਪੀਸ ਬਣਨਾ ਜੀ ਸਲਵਾਰ ਵਰਕ ਤੇ ਜੀ। ਲਓ ਜੀ, ਦੁਪੱਟਾ ਤੁਸੀਂ ਨਾਲ ਤਿਆਰ ਕਰਾ ਸਕਦੇ ਹੋ ਜੀ ਟਾਈ ਐਂਡ ਡਾਈ ਦਾ। ਬਹੁਤ ਸੋਹਣਾ ਦੁਪੱਟਾ ਤਿਆਰ ਹੋਊਗਾ ਜੀ, ਮਸ਼ੀਨ ਦਾ ਦੁਪੱਟਾ ਲਗਾ ਸਕਦੇ ਹੋ ਨਾਲ ਇਹਦੇ। ਲਓ ਜੀ, ਆਹ ਲਓ ਜੀ, ਇੱਕ ਇਹ ਵਾਲਾ ਕਲਰ ਆ ਜਾਏਗਾ ਦੇਖੋ ਜੀ, ਮਹਿਰੂਨ ਕਲਰ। ਕਲਰ ਬਹੁਤ ਪਿਆਰਾ ਜੀ, ਮਹਿਰੂਨ ਕਲਰ ਦੇ ਵਿੱਚ ਦੇਖੋ, ਬਹੁਤ ਹੀ ਸੋਹਣੀ ਪ੍ਰਿੰਟਿੰਗ ਹੈ ਜੀ ਦੇਖੋ। ਔਰ ਪੈਕਿੰਗ ਤੁਹਾਡੇ ਅੱਗੇ ਖੋਲ ਰਹੇ ਹਾਂ ਜੀ ਫਸਟ ਟਾਈਮ। ਦੇਖੋ ਜੀ, ਪੀਸ ਬਹੁਤ ਸੋਹਣੇ ਸੋਹਣੇ ਨੇ ਜੀ ਦੇਖੋ। ਲਓ ਜੀ, ਕੱਪੜਾ ਪਿਓਰ ਕਾਟਨ ਲੱਗਿਆ ਹੋਇਆ ਜੀ, ਕੋਈ ਮਿਕਸ ਨਹੀਂ ਹੈ ਕੱਪੜਾ, ਕੱਪੜਾ ਪਿਓਰ ਕਾਟਨ ਹੈ ਜੀ। ਔਰ ਸਲਵਾਰ ਦਾ ਕੱਪੜਾ ਵੀ ਬਹੁਤ ਸੋਹਣਾ ਲੱਗਿਆ ਹੋਇਆ ਦੇਖੋ ਜੀ। ਲਓ ਜੀ, ਕਿਆ ਬਾਤ ਹੈ, ਸੂਟ ਬਹੁਤ ਸੋਹਣੇ ਨੇ ਜੀ ਇਸ ਰੇਂਜ 'ਚ ਸਿਰਫ ਔਰ ਸਿਰਫ ਚਾਰ ਸੌ ਨੱਬੇ ਰੁਪਏ ਦੇ ਵਿੱਚ ਜੀ। ਲਓ ਜੀ, ਤੇ ਆਰਡਰ ਕਰੋ ਬੁੱਕ ਆਪਣੇ ਜਲਦੀ ਤੋਂ ਜਲਦੀ ਜੀ। ਨੰਬਰ ਆਪਣੇ ਚੱਲ ਰਿਹਾ ਸਕਰੀਨ ਤੇ ਜੀ, ਸਕਰੀਨਸ਼ਾਟ ਲੈ ਕੇ ਤੁਸੀਂ ਆਰਡਰ ਬੁੱਕ ਕਰ ਸਕਦੇ ਹੋ ਜੀ। ਲਓ ਜੀ, ਦੇਖੋ ਕਲਰ ਦੇਖੋ, ਕਾਫੀ ਕਲਰ ਬਹੁਤ ਸੋਹਣਾ ਕਲਰ ਹੈ ਜੀ ਦੇਖੋ। ਔਰ ਮੇਨ ਗੱਲ ਪ੍ਰਿੰਟਿੰਗ ਦੇਖੋ ਜੀ ਕਿੰਨੀ ਪਿਆਰੀ ਹੈ। ਲਓ ਜੀ, ਦੇਖੋ ਜੀ, ਇਹੀ ਸੂਟ ਤੁਹਾਨੂੰ ਬਾਜ਼ਾਰ 'ਚ ਅੱਠ ਸੌ ਨੌ ਸੌ ਇਸ ਰੇਂਜ 'ਚ ਮਿਲਣਗੇ ਜੀ, ਆਪਣੇ ਲਈ ਸਿਰਫ ਔਰ ਸਿਰਫ ਚਾਰ ਸੌ ਨੱਬੇ ਰੁਪਏ ਰੇਂਜ ਵਿੱਚ ਜੀ। ਹਾਂਜੀ, ਸਿਰਫ ਔਰ ਸਿਰਫ ਚਾਰ ਸੌ ਨੱਬੇ ਜੀ। ਲਓ ਜੀ, ਡਿਜ਼ਾਈਨ ਬਹੁਤ ਸੋਹਣੇ ਸੋਹਣੇ ਆਏ ਨੇ ਜੀ। ਕਰੋ ਆਪਣੇ ਆਰਡਰ ਬੁੱਕ ਜਲਦੀ ਤੋਂ ਜਲਦੀ ਜੀ। ਲਓ ਜੀ, ਔਰ ਇੱਕ ਡਿਜ਼ਾਈਨ ਇਹ ਵਾਲਾ ਆਇਆ ਦੇਖੋ ਜੀ, ਡਿਜ਼ਾਈਨ ਇਹ ਵੀ ਬਹੁਤ ਸੋਹਣਾ ਜੀ ਦੇਖੋ। ਲਓ ਜੀ, ਕਿਆ ਬਾਤ ਹੈ, ਬਹੁਤ ਹੀ ਪਿਆਰਾ ਡਿਜ਼ਾਈਨ ਹੈ ਦੇਖੋ। ਲਓ ਜੀ, ਬਹੁਤ ਸੋਹਣਾ ਡਿਜ਼ਾਈਨ ਹੈ ਦੇਖੋ ਜੀ। ਸ਼ਰਟ ਪੀਸ ਆ ਜਾਏਗਾ ਇਹਦਾ ਔਰ ਇਹ ਆ ਜਾਏਗੀ ਸਲਵਾਰ ਦੇਖੋ ਜੀ, ਕਿਆ ਬਾਤ ਹੈ। ਲਓ ਜੀ, ਸੂਟ ਬਣੇ ਦੀ ਲੁੱਕ ਦੇਖੋ, ਬਹੁਤ ਸੋਹਣਾ ਸੂਟ ਬਣਨਾ ਜੀ। ਤੁਸੀਂ ਨਾ ਇਸ ਤੇ ਲੈਸ ਪੱਟੀ ਵਗੈਰਾ ਲਗਾ ਕੇ ਨਾ ਬਹੁਤ ਸੋਹਣਾ ਤਿਆਰ ਕਰ ਸਕਦੇ ਹੋ ਸੂਟ ਜੀ। ਦੇਖੋ ਜੀ, ਸੂਟ ਬਹੁਤ ਸੋਹਣਾ ਬਣਨਾ ਜੀ, ਸਾਰਾ ਕੰਪਨੀ ਦਾ ਮਾਲ ਹੈ ਜੀ। ਲਓ ਜੀ, ਦੇਖੋ ਜੀ, ਕਲਰ ਇਸੇ ਕੇ ਵਾਲਾ ਹੈ ਦੇਖੋ ਜੀ। ਲਓ ਜੀ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ ਤੇ ਨਾਲ ਨਾਲ ਸ਼ੇਅਰ ਵੀ ਕਰ ਦਿਆ ਕਰੋ ਵੀਡੀਓ ਨੂੰ। ਲਓ ਜੀ, ਰੇਟ ਸਿਰਫ ਰਹੇਗਾ ਚਾਰ ਸੌ ਨੱਬੇ ਜੀ। ਲਓ ਜੀ, ਤੁਸੀਂ ਸਾਡੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ ਜੀ। ਸ਼ਾਪ ਦਾ ਐਡਰੈਸ ਤੁਹਾਨੂੰ ਦੱਸ ਦਿੰਦੇ ਜੀ, Matti Walian Da Kapde Da Showroom, ਨੇੜੇ ਰਾਮਲੀਲਾ ਗਰਾਊਂਡ, ਸਾਹਮਣੇ ਜੈਨ ਮੰਦਿਰ ਬੁਢਲਾਡਾ ਜੀ। ਇਹ ਆਪਣੀ ਸ਼ਾਪ ਦਾ ਐਡਰੈਸ ਹੈ ਜੀ। ਤੁਸੀਂ ਸਾਡੀ ਸ਼ਾਪ ਤੇ ਆ ਕੇ ਵੀ ਵਿਜ਼ਿਟ ਕਰ ਸਕਦੇ ਹੋ। ਲਓ ਜੀ, ਦੇਖੋ ਜੀ, ਕਿਆ ਬਾਤ ਹੈ, ਸੂਟ ਬਹੁਤ ਸੋਹਣਾ ਜੀ। ਤੇ ਲਓ ਜਲਦੀ ਜਲਦੀ ਸਕਰੀਨਸ਼ਾਟ ਤੇ ਕਰੋ ਆਪਣੇ ਆਪਣੇ ਆਰਡਰ ਬੁੱਕ ਜੀ। ਧੰਨਵਾਦ ਜੀ।